ਗਰੁੱਪ ਅਕਾਲ ਕੀ ਸੇਵਾ ਗਰੁੱਪ ਹਾਂਗਕਾਂਗ ਵੱਲੋਂ ਵੀਰਾਂ ਨੇ ਸੇਵਾ ਭੇਜੀ ਆ, ਪੱਚੀ ਹਜ਼ਾਰ ਰੁਪਈਆ ਸੇਵਾ ਮਾਤਾ ਨੂੰ ਭੇਜੀ ਆ ਜੀ। ਜੋ ਪੱਚੀ ਹਜ਼ਾਰ ਦੀ ਸੇਵਾ ਮਾਤਾ ਨੂੰ ਮਤਲਬ ਦੇ ਚੁੱਕੇ ਆ।
ਦੇਖੋ ਜੀ,
ਬਹੁਤ ਬਹੁਤ ਧੰਨਵਾਦ ਉਹਨਾਂ ਡਰਾਈਵਰ ਵੀਰਾਂ ਦਾ ਹਾਂਗਕਾਂਗ ਗਰੁੱਪ ਵੱਲੋਂ ਜਿਨ੍ਹਾਂ ਦਾ।
ਵਾਹ ਜੀ। ਹਾਂਜੀ ਦੋਸਤੋ, ਆਪਾਂ ਖੜੇ ਆ ਪਿੰਡ ਵੱਡੇ ਸਭਰਾ ਦੇ ਵਿੱਚ। ਦੋਸਤੋ, ਇੱਕ ਵੀਡੀਓ ਪਾਈ ਗਈ ਸੀ ਵੀਰਾਂ ਵੱਲੋਂ, ਜਿੰਦਾ ਕੁਛ ਸਰੀਰ ਦੇ ਬਾਈ ਜੀ ਕਿਸੇ ਤਰੀਕੇ ਨਾਲ ਬਾਈ ਜੀ ਬਿਲਕੁਲ ਜਲ ਚੁੱਕਾ ਸੀਗਾ, ਤੇ ਜਦੋਂ ਪਿੰਡ ਵਾਲਿਆਂ ਵੀਰਾਂ ਨੂੰ ਪਤਾ ਲੱਗਾ, ਨੌਜਵਾਨ ਵੀਰਾਂ ਨੂੰ, ਕਿਉਂਕਿ ਇਹ ਵੀਰ ਪਹਿਲੋਂ ਵੀ ਬੜਾ ਸਹਿਯੋਗ ਦਿੰਦੇ ਰਹਿੰਦੇ ਆ, ਤੇ ਉਹਨਾਂ ਵੀਰਾਂ ਨੇ ਮਾਤਾ ਕਸ਼ਮੀਰ ਕੌਰ, ਪੁੱਤਰ ਬਿੰਦਰ ਸਿੰਘ ਉਹਦਾ ਨਾਂ ਸੀ ਜੀ, ਤੇ ਇਲਾਜ ਵੀ ਕਰਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਜ਼ਖਮ ਵੀ ਰਾਜੀ ਹੋਣੇ ਲੱਗ ਪਏ ਸੀ। ਤੇ ਅਚਾਨਕ ਰੱਬ ਨੂੰ ਕੁਝ ਮਨਜ਼ੂਰ ਹੋਰ ਸੀ ਜੀ, ਤੇ ਉਸ ਵੀਰ ਦੀ ਅਚਾਨਕ ਕੁਝ ਦਿਨਾਂ ਬਾਅਦ ਇਸ ਦੁਨੀਆ ਤੋਂ ਅਲਵਿਦਾ ਹੋ ਜਾਂਦੇ ਆ ਜੀ। ਤੇ ਅੱਜ ਵੀਰਾਂ ਵੱਲੋਂ ਕੁਝ ਮਾਇਆ ਭੇਜੀ ਗਈ ਹੈ ਜੀ, ਅਕਾਲ ਸੇਵਾ ਗਰੁੱਪ ਹਾਂਗਕਾਂਗ, ਜਿਹੜੇ ਵੀਰ ਡਰਾਈਵਰ ਭਾਈਚਾਰਾ ਜੀ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਬੜਾ ਵਧੀਆ ਕੀਤਾ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਸੀ। ਇਲਾਜ ਕਿਉਂਕਿ ਬਾਅਦ ਵਿੱਚ ਤਾਂ ਵੀਰਾਂ ਨੂੰ ਪਤਾ ਲੱਗਾ ਭੱਜ ਨੱਸ ਕੀਤੀ ਇਹਨਾਂ, ਕਿਉਂਕਿ ਇਲਾਜ ਖਣੋਂ ਬੰਦੇ ਕਈ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਤੇ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਕਿਤੇ ਕੋਈ ਵੀਡੀਓ ਆਵੇ ਨਾ, ਤੇ ਥੋੜਾ ਥੋੜਾ ਤਿਲ ਫੁੱਲ ਜ਼ਰੂਰ ਦਸਵੰਧ ਕੱਢਿਆ ਕਰੋ ਕਿਸੇ ਗਰੀਬ ਪਰਿਵਾਰਾਂ ਲਈ। ਤੇ ਆਜੋ ਤੁਹਾਨੂੰ ਘਰ ਦੇ ਹਾਲਾਤ ਵੀ ਵਿਖਾਉਣੇ ਆ ਤੇ ਵੀਰਾਂ ਨਾਲ ਵੀ ਗੱਲਬਾਤ ਕਰਾਉਣੇ ਆ, ਜਿਹੜੇ ਵੀਰਾਂ ਵੱਲੋਂ ਇਹ ਮਾਇਆ ਇੱਥੇ ਭੇਜੀ ਗਈ ਹੈ, ਜਿਨ੍ਹਾਂ ਦੇ ਕੋਲ ਉਹ ਵੀਰ ਅੱਜ ਪਹੁੰਚੇ ਨੇ ਜੀ। ਆਜੋ ਆਪਾਂ ਕਰਦੇ ਹਾਂ ਗੱਲਬਾਤ ਜੀ। ਬਾਕੀ ਤੁਸੀਂ ਆ ਘਰ ਦੇ ਹਾਲਾਤ ਦੇਖ ਸਕਦੇ ਆ, ਨਾ ਕੋਈ ਖਿੜਕੀ, ਨਾ ਕੋਈ ਬਾਰੀ ਆ, ਨਾ ਕੋਈ ਬਾਥਰੂਮ ਆ ਜੀ। ਇਹਨੂੰ ਦੇਖਦੇ ਹੋ, ਆਹ ਦੇਖੋ ਬਿਲਕੁਲ ਮਾੜਾ ਮੋੜ ਜਿਹਾ ਸਿਸਟਮ ਜੀ, ਐਵੇਂ ਸਿਰ ਲਗਾਵਾ ਹੀ ਬਣਾਇਆ। ਵੇਖੋ ਉਤਰਾਂ ਇੱਟਾਂ ਘਰ ਦੀਆਂ ਕੰਧਾਂ ਤੇ ਪਈਆਂ ਨੇ। ਤੇ ਆਜੋ ਭਰਾਵਾਂ ਨੇ ਜੋ ਵੀ ਸਹਿਯੋਗ ਦਿੱਤਾ ਜੀ, ਉਹਨਾਂ ਤੋਂ ਆਪਾਂ ਗੱਲਬਾਤ ਕਰਦੇ ਹਾਂ ਵੀਰਾਂ ਦੇ ਨਾਲ। ਬਾਕੀ ਇਹ ਮਾਤਾ ਕਸ਼ਮੀਰ ਕੌਰ ਆ ਜੀ, ਇਹਨਾਂ ਦਾ ਪੁੱਤਰ ਸੀ ਜੀ ਜਿਨ੍ਹਾਂ ਨੇ। ਮਾਤਾ ਕੀ ਨਾਂ ਹੈ ਜੀ ਆਪਣਾ?
ਬਿੰਦਰ ਸਿੰਘ।
ਪੁੱਤ ਦਾ ਨਾਂ ਬਿੰਦਰ ਸਿੰਘ ਸੀ।
ਬਿੰਦਰ, ਹਾਂ ਹਾਂ।
ਤੁਹਾਡਾ ਕੀ ਨਾਂ ਹੈ ਜੀ?
ਕਸ਼ਮੀਰ ਕੌਰ।
ਕਸ਼ਮੀਰ ਕੌਰ। ਕੀ ਗੱਲ ਹੋਈ ਸੀ ਪੁੱਤ ਨੂੰ ਜੀ?
ਉਹ ਪ- ਅੱਗ ਬਲਦੀ ਸੀ ਉਹ ਤੇ ਪਤਾ ਨਹੀਂ ਸੜ ਗਿਆ ਮੇਰਾ ਪੁੱਤ, ਅਸੀਂ ਇਲਾਜ ਲੋ ਗਿਆ ਮੇਰਾ ਪੁੱਤ ਜ਼ਰੂਰ ਨਾਲ ਮੇਥੋਂ ਹੋਇਆ ਹੀ ਆ।
ਤੇ ਫਿਰ ਕਿਵੇਂ ਵੀਰਾਂ ਦੇ ਨਾਲ ਇਹਨਾਂ ਦੇ ਨਾਲ ਮੁੜ?
ਵੀਰਾਂ ਦੇ ਨਾਲ ਮੁੜ ਕੇ ਗੱਲਬਾਤ ਹੋਈ ਆ ਥੋੜੀ ਘਣੀ, ਤੇ ਚਲੋ ਜਿੰਨੇ ਜੋਗਾ ਕਰਦੇ ਰਹੇ ਆ ਵਾਧੂ।
ਹੂੰ
ਤੇ ਮੇਰੀ ਤਾਂ ਕੋਈ ਵਾਹ ਨਹੀਂ ਸੀ ਪੁੱਤ, ਨਾ ਮੇਰੇ ਘਰ ਤੇ ਰੋਟੀ ਵੀ ਨਹੀਂ ਸੀ ਪੱਕਦੀ।
ਬੁਰੇ ਹਾਲਾਤ ਸੀ।
ਹਾਂ, ਬੁਰੇ ਹਾਲਾਤ ਸੀ।
ਕੋਈ ਨਹੀਂ ਮਾਤਾ, ਕੋਈ ਨਹੀਂ।
ਹਾਂ।
ਦੇਖੋ ਮਾਤਾ ਭਾਵੁਕ ਹੋ ਗਈ ਆ। ਤੇ ਹੁਣ ਕੀ ਕਹਿਣਾ ਚਾਹੁੰਦੇ ਉਹਨਾਂ ਵੀਰਾਂ ਨੇ ਮਾਇਆ ਭੇਜੀ, ਚਲੋ ਹੰਕਾਂ ਤੋਂ?
ਪੁੱਤ ਜੋ ਸਰਦਾ ਮੈਂ ਤੇ ਨਹੀਂ ਦਿਓ, ਮੈਂ ਤੁਹਾਡਾ ਹੀ ਵਰਤਣਾ, ਮੈਂ ਕਿੱਥੇ ਜਾਣਾ ਵਾ।
ਬਿਲਕੁਲ ਜੀ। ਤੇ ਹੁਣ ਅਖੰਡ ਪਾਠ ਸਾਹਿਬ ਵੀ ਖਰਚਾ ਹੁਣ ਹੋਣਾ ਹੈ ਨਾ, ਕਰਾਉਣੇ ਆ ਸੁਖਮਨੀ ਸਾਹਿਬ, ਚਲੋ ਜਿੱਦਾਂ ਵੀ ਆ, ਤੇ ਘਰ ਦੇ ਵੀ ਹਾਲਾਤ ਮਾੜੇ ਆ ਹਨਾ।
ਆਹ ਹਾਂਜੀ, ਸੁਖਮਨੀ ਸਾਹਿਬ ਕਰਾਉਣਾ ਸੀ, ਹਾਂਜੀ। ਆਹ ਬਹੁਤ ਮਾੜੇ ਆ।
ਤੇ ਬਾਕੀ ਅੱਜ ਆਪਾਂ ਵੀਰਾਂ ਦੇ ਨਾਲ ਗੱਲਬਾਤ ਕਰਦੇ ਆ। ਦੇਖੋ ਆਹ ਕਮਰੇ ਸੀਗੇ ਤੇ ਇਲਾਜ ਖੁਣੋਂ ਬੰਦੇ ਚਲੇ ਜਾਂਦੇ ਕਈ ਵਾਰਾਂ।
ਵੀਰ ਜੀ, ਕੀ ਨਾਂ ਹੈ?
ਅੰਗਰੇਜ਼ ਸਿੰਘ ਭਾਈ।
ਤੇ ਕੀ ਗੱਲਬਾਤ ਸੀ ਜਿਹੜੀ ਕੁਝ ਦਿਨ ਪਹਿਲਾਂ ਵੀਡੀਓ ਪਾਈ ਗਈ ਸੀ ਜਿਹੜੀ, ਤੇ ਜਿਹੜੇ ਦਾਨੀ ਸੱਜਣਾ ਨੇ ਚਲੋ ਕੁਝ ਮਹ- ਮਦਦ ਕੀਤੀ ਹੈ ਜੀ?
ਹਾਂਜੀ ਹਾਂਜੀ ਵਾਹਿਗੁਰੂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ? ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਬਹੁਤ ਮਾੜੀ ਗੱਲ ਹੋਈ ਆ। ਥੋੜੇ ਦਿਨ ਪਹਿਲਾਂ ਹੀ ਪਹਿਲਾਂ ਵੀਡੀਓ ਪਾਈ ਵੀਰ ਦੀ, ਇੱਦਾਂ ਕਰਕੇ ਸਾਨੂੰ ਪਤਾ ਲੱਗਾ, ਅਸੀਂ ਆਏ ਤੇ ਵੀ ਹਾਲਾਤ ਜ਼ਿਆਦਾ ਮਾੜੇ ਸੀ ਵੀਰ ਦੇ, ਇਲਾਜ ਦੁੱਖੋਂ ਹੀ ਕੰਮ ਹੋਇਆ।
ਹੂੰ।
ਤੇ ਪਹਿਲਾਂ ਅਸੀਂ ਵੀਡੀਓ ਪਾਈ, ਚਲੋ ਕੋਈ ਦਾਨੀ ਸੱਜਣ ਵੀਰ ਮਦਦ ਕਰੂਗਾ ਤੇ ਚਲੋ ਰਲ ਕੇ ਸਹਾਇਤਾ ਹੋ ਜੂਗੀ ਵੀਰ ਦੀ। ਪਰ ਚਲੋ ਉਹਦੀ ਕਿਸਮਤ ਹੀ ਵੀਰ ਦੇ, ਚਲੋ ਜੋ ਰੱਬ ਨੂੰ ਭਾਣਾ ਉਹ ਮੰਨਣਾ ਪੈਣਾ ਆਪਾਂ ਨੂੰ, ਠੀਕ ਹੈ ਜੀ। ਤੇ ਚਲੋ ਵੀਰਾਂ ਨੇ ਹਾਂਗਕਾਂਗ ਤੋਂ ਸੇਵਾ ਕੀਤੀ ਆ ਵੀਰ, ਬਹੁਤ ਧੰਨਵਾਦ ਉਹਨਾਂ ਦਾ, ਦਿਲੋਂ ਧੰਨਵਾਦ। ਹਾਂਗਕਾਂਗ ਡਰਾਈਵਰ ਵੀਰਾਂ ਨੇ ਸੇਵਾ ਕੀਤੀ ਆ, ਗਰੁੱਪ ਉਹਨਾਂ ਦਾ ਅਕਾਲ ਗਰੁੱਪ ਹਾਂਗਕਾਂਗ ਡਰਾਈਵਰ ਵੀਰਾਂ ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਇਹਨਾਂ ਦਾ।
ਬਿਲਕੁਲ ਜੀ, ਧੰਨ
ਵੀਰ ਉਹਨਾਂ ਨੇ ਸੇਵਾ ਭੇਜੀ ਆ ਵੀ ਹੁਣ ਸੇਵਾ ਤੁਹਾਨੂੰ ਦੇਣੀ ਮਾਤਾ ਨੂੰ ਹੱਥਾਂ 'ਚ ਵੀ ਚਲੋ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਆ ਵੀਰ ਆ, ਭੈਣ ਆ, ਸਾਰੇ ਰਲ ਮਿਲ ਕੇ ਆਏ।
ਜਗਮੋਹਨ ਸਿੰਘ ਵੀਰ ਜੀ।
ਤੇ ਮਾਇਆ ਕਿਹਨਾਂ ਵੱਲੋਂ ਭੇਜੀ ਗਈ ਹੈ ਜੀ?
ਵੀਰ ਜੀ, ਅਕਾਲ ਕੀ ਸੇਵਾ ਗਰੁੱਪ ਹਾਂਗਕਾਂਗ ਤੋਂ ਡਰਾਈਵਰ ਵੀਰ ਆ ਵੀ ਜਿਨ੍ਹਾਂ ਪੱਚੀ ਹਜ਼ਾਰ ਦੀ ਸੇਵਾ ਮਤਲਬ ਮਾਤਾ ਹੱਥੇ ਭੇਜੀ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਾਂਗਕਾਂਗ ਦੇ ਡਰਾਈਵਰ ਵੀਰਾਂ ਦਾ, ਜਿਨ੍ਹਾਂ ਮਾਤਾ ਹੱਥੇ ਪੱਚੀ ਹਜ਼ਾਰ ਰੁਪਏ ਦੀ ਸੇਵਾ ਭੇਜੀ ਜੀ।
ਤੇ ਕੀ ਗੱਲ ਹੋਈ ਸੀ, ਕਾਹਦੇ ਵਾਸਤੇ ਭੇਜੀ ਹੈ, ਕੀ ਕਰਨਾ ਸੀ ਭਲਾ?
ਇਹ ਜੀ ਕੁਝ ਦਿਨ ਪਹਿਲਾਂ ਵੀਡੀਓ ਵੇਖੀ ਸੀ ਹਾਂਗਕਾਂਗ ਤੋਂ ਵੀਰਾਂ ਨੇ ਵੀ ਜੇ ਮਾਤਾ ਦਾ ਬੇਟਾ ਸੀ, ਮਤਲਬ ਜਿਹੜਾ ਵੀ ਕੋਈ ਚੁੱਲ੍ਹੇ ਡਿੱਗਣ ਕਰਕੇ ਸੜ ਗਿਆ ਸੀ ਤੇ ਕਾਫੀ ਜ਼ਿਆਦਾ ਸੜ ਚੁੱਕਾ ਸੀ ਤੇ ਉਹ ਨਹੀਂ ਮਤਲਬ ਇਲਾਜ ਤੋਂ ਦੁੱਖੋਂ ਨਹੀਂ ਵਿਚਾਰੀ ਸ- ਇਲਾਜ ਕਰਾ ਸਕੇ, ਗਰੀਬ ਪਰਿਵਾਰ ਸੀ ਜਿੰਨਾ ਕਰਕੇ ਵਿਚਾਰਾ ਇਸ ਦੁਨੀਆ ਤੋਂ ਚਲਾ ਗਿਆ।
ਹਾਂਜੀ ਹਾਂਜੀ। ਹੂੰ। ਲਾ ਗਰੀਬ ਪਰਿਵਾਰ ਸੀ।
ਤੇ ਹੁਣ ਭਾਜੀ ਇਹਨਾਂ ਨੇ ਮਤਲਬ ਹਾਲਾਤ ਵੇਖ ਕੇ ਘਰ ਦੇ ਤੋਂ ਉਹਨਾਂ ਸੇਵਾ ਭੇਜੀ ਆ ਵੀ ਚਲੋ ਮਾਤਾ ਦਾ ਕੁਝ ਹੈਲਪ ਹੋ ਸਕੇ। ਤੇ ਅਸੀਂ ਫੇਰ ਦੁਬਾਰਾ ਆਖਦੇ ਹਾਂ ਵੀ ਬਹੁਤ ਉਹਨਾਂ ਵੀਰਾਂ ਦਾ, ਡਰਾਈਵਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਗਰੁੱਪ ਅਕਾਲ ਕੀ ਸੇਵਾ ਗਰੁੱਪ ਹਾਂਗਕਾਂਗ ਵੱਲੋਂ ਵੀਰਾਂ ਨੇ ਸੇਵਾ ਭੇਜੀ ਆ, ਪੱਚੀ ਹਜ਼ਾਰ ਰੁਪਈਆ ਸੇਵਾ ਮਾਤਾ ਨੂੰ ਭੇਜੀ ਆ ਜੀ।
ਹੂੰ।
ਜੋ ਅਸੀਂ ਆਹ ਪੱਚੀ ਹਜ਼ਾਰ ਦੀ ਸੇਵਾ ਮਾਤਾ ਨੂੰ ਮਤਲਬ ਦੇ ਚੁੱਕੇ ਹਾਂ।
ਦੇਖੋ ਜੀ,
ਬਹੁਤ ਬਹੁਤ ਧੰਨਵਾਦ ਉਹਨਾਂ ਡਰਾਈਵਰ ਵੀਰਾਂ ਦਾ ਹਾਂਗਕਾਂਗ ਗਰੁੱਪ ਵੱਲੋਂ ਜਿਨ੍ਹਾਂ ਦਾ।
ਵਾਹ ਜੀ ਵਾਹ, ਬੜੀ ਵਧੀਆ ਗੱਲ ਹੈ। ਵੇਖੋ ਜੀ, ਜਿਹੜੇ ਆ ਵੇਖੋ ਵੀਰਾਂ ਨੇ ਭੇਜੀ ਆ ਮਾਇਆ ਚ ਮਾਤਾ, ਚਲੋ ਆਪਣਾ ਕੋਈ ਦੁੱਖ ਤਾਂ ਚਲੋ ਪੁੱਤ ਤਾਂ ਆਪਾਂ ਕਿਸੇ ਦਾ ਵਾਪਸ ਨਹੀਂ ਕਰ ਸਕਦੇ, ਪਰ ਮਦਦ ਜ਼ਰੂਰ ਕਰਨੀ ਚਾਹੀਦੀ ਆ। ਚਲੋ ਕਹਿੰਦੇ ਇੱਕ ਇੱਕ ਰੁਪਈਏ ਨਾਲ ਸਹਿਯੋਗ ਹੋ ਜੇ ਨਾ, ਤੇ ਇੱਕ ਇੱਕ ਰੁਪਈਆ ਵੀ ਦਈਏ ਤੇ ਬੜਾ ਸਹਿਯੋਗ ਹੋ ਜਾਂਦਾ। ਚਲੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਭਰਾਵਾਂ ਦਾ, ਤੇ ਜਦੋਂ ਵੀ ਕਿਤੇ ਜ਼ਰੂਰਤ ਹੋਵੇ ਜੀ, ਕਿਸੇ ਵੀ ਗਰੀਬ ਪਰਿਵਾਰ ਦੇ ਨਾਲ ਖੜ੍ਹਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਇਹ ਡਰਾਈਵਰ ਵੀਰ ਬਹੁਤ ਲੰਮੇ ਸਮੇਂ ਤੋਂ ਸੇਵਾ ਚੱਲਦੀ ਆ ਰਹੀ ਇਹਨਾਂ ਦੀ, ਡਰਾਈਵਰ ਡਰਾਈਵਰ ਵੀਰਾਂ ਦੀ ਹਾਂਗਕਾਂਗ ਤੋਂ ਅਕਾਲ ਕੀ ਸੇਵਾ ਗਰੁੱਪ ਇਹਨਾਂ ਦਾ ਵੀਰਾਂ ਦਾ, ਤੇ ਬਹੁਤ ਲੰਮੇ ਸਮੇਂ ਤੋਂ ਜਿੱਥੇ ਕਿਤੇ ਲੋੜਵੰਦ ਕੁੜੀਆਂ ਦੇ ਆਨੰਦ ਕਾਰਜ ਉੱਥੇ ਵੀ ਸੇਵਾ ਜਾਂਦੀ ਆ।
ਜੀ ਹਾਂਜੀ, ਬਿਲਕੁਲ ਜੀ।
ਹਰੇਕ ਲੋੜ ਥਾਂ ਇਹ ਮੇਰੇ ਵੀਰ ਸੇਵਾ ਭੇਜਦੇ ਰਹਿੰਦੇ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਂਗਕਾਂਗ ਡਰਾਈਵਰ ਵੀਰਾਂ ਦਾ, ਅਕਾਲ ਕੀ ਸੇਵਾ ਗਰੁੱਪ ਇਹਨਾਂ ਦਾ, ਤੇ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ, ਧੰਨਵਾਦ ਜੀ। ਵੀਡੀਓ ਸ਼ੇਅਰ ਕਰੋ ਦੋਸਤੋ, ਵੱਧ ਤੋਂ ਵੱਧ ਪਤਾ ਲੱਗ ਸਕੇ ਵੀ ਮਾਇਆ ਜਿਹੜੀ ਕਿਸੇ ਵੀਰ ਨੇ ਵੀ ਭੇਜੀ ਆ ਪਰਿਵਾਰ ਤੱਕ ਪਹੁੰਚ ਚੁੱਕੀ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।